ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Progressive Punjab TV ਤੇ ਮੈਂ ਹਾਂ ਜਗਦੀਸ਼ ਸਿੰਘ। ਭਗਤਾਂ ਚੋਂ ਭਗਤ ਸ਼੍ਰੋਮਣੀ ਭਗਤ, ਭਗਤ ਰਵਿਦਾਸ ਜੀ ਦਾ ਜਨਮ ਦਿਹਾੜੇ ਨੂੰ ਮੁੱਖ ਰੱਖ ਕੇ ਕੁਰਾਲੀ ਦੇ ਵਿੱਚ ਸਮਾਗਮਾਂ ਦੀ ਅੱਜ ਆਰੰਭਤਾ ਹੋ ਚੁੱਕੀ ਹੈ, ਜਿੱਥੇ ਉਹਨਾਂ ਦੇ ਨਾਲ ਹੀ ਇੱਥੇ ਇੱਕ ਭਵਨ ਦੀ ਉਸਾਰੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਦੱਸਿਆ ਵੀ ਜਾ ਰਿਹਾ ਹੈ ਕਿ ਕਾਫੀ ਅਨਾਉਂਸਮੈਂਟਾਂ ਜ਼ਰੂਰ ਕੀਤੀਆਂ ਗਈਆਂ ਕਿ ਫੰਡ ਆ ਜਿਹੜੇ ਉਹ ਜਾਰੀ ਕੀਤੇ ਜਾਣਗੇ, ਲੇਕਿਨ ਅਜੇ ਤੱਕ ਉਸਾਰੀ ਆਪਣੇ ਆਪ ਦੱਸਦੀ ਹੈ ਕਿ 3-4 ਸਾਲਾਂ ਤੋਂ ਜੋ ਪ੍ਰਬੰਧਕਾਂ ਦੁਆਰਾ ਹੀ ਆਪਣੇ ਲੈਵਲ ਤੇ ਮਾਇਆ ਇਕੱਠੀ ਕਰਕੇ ਇਸ ਦਾ ਅਰੇਂਜਮੈਂਟ ਕੀਤਾ ਜਾ ਰਿਹਾ ਤਾਂ ਕਿ ਵਧੀਆ ਸੁੰਦਰ ਬਿਲਡਿੰਗ ਹੈ ਜਿਹੜੀ ਇਹ ਬਣਾਈ ਜਾ ਸਕੇ। ਤੇ ਨਾਲ ਹੀ ਅੱਜ ਜਿੱਥੇ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਨੇ ਤੇ ਉਹਨਾਂ ਦੇ ਨਾਲ ਅੱਜ ਨਗਰ ਕੀਰਤਨ ਵੀ ਸਜਾਏ ਜਾਣਗੇ, ਉਹਨਾਂ ਦੇ ਬਾਰੇ ਵੀ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੇ ਕੀ ਕੀ ਪ੍ਰੋਗਰਾਮ ਨੇ ਜੀ?
ਅੱਜ ਸਭ ਤੋਂ ਪਹਿਲਾਂ ਤਾਂ ਅਸੀਂ ਸਵੇਰੇ ਅਖੰਡ ਪਾਠ ਸਾਹਿਬ ਦੇ ਜੋ ਪਾਠ ਹੈ ਉਹ ਰੱਖੇ ਗਏ ਹੈ। ਜੀ। ਗੁਰੂ ਰਵਿਦਾਸ ਮਹਾਰਾਜ ਜੀ ਦਾ 647ਵਾਂ ਜਨਮ ਦਿਹਾੜਾ ਜੋ ਕਿ 24 ਤਰੀਕ ਨੂੰ ਮਨਾਇਆ ਜਾ ਰਿਹਾ ਹੈ, ਉਸ ਦੇ ਸੰਬੰਧ ਵਿੱਚ ਅੱਜ ਅਖੰਡ ਪਾਠ ਸਾਹਿਬ ਰੱਖੇ ਗਏ ਹੈ। ਉਸ ਤੋਂ ਉਪਰੰਤ ਗੁਰੂ ਕਾ ਲੰਗਰ ਚੱਲ ਰਿਹਾ, ਤੁਸੀਂ ਦੇਖ ਹੀ ਰਹੇ ਹੋ। ਉਸ ਤੋਂ ਉਪਰੰਤ ਜੋ ਸ਼ੋਭਾ ਯਾਤਰਾ ਹੈ, ਉਹ ਰਵਿਦਾਸ ਧਰਮਸ਼ਾਲਾ ਤੋਂ ਸ਼ੁਰੂ ਹੋ ਕੇ ਬੱਸ ਸਟੈਂਡ, ਉਸ ਤੋਂ ਬਾਅਦ ਦਸ਼ਮੇਸ਼ ਕਲੋਨੀ, ਉਸ ਤੋਂ ਬਾਅਦ ਬਹਾਦਰ ਸਿੰਘ ਓਕੇ ਉਹਨਾਂ ਦੇ ਘਰ ਤੋਂ ਹੁੰਦੀ ਹੋਈ ਵਾਪਸ ਬੜਾ ਗੁਰਦੁਆਰਾ ਸਾਹਿਬ, ਛੋਟਾ ਗੁਰਦੁਆਰਾ ਸਾਹਿਬ, ਬਾਜ਼ਾਰ 'ਚ ਨੂੰ ਹੁੰਦੀ ਹੋਈ ਵਾਪਸ ਇੱਥੇ ਦੁਬਾਰਾ ਪਹੁੰਚੂਗੀ ਰਵਿਦਾਸ ਭਵਨ। 24 ਤਰੀਕ ਨੂੰ ਜੋ ਕਿ ਅਖੰਡ ਪਾਠ ਸਾਹਿਬ ਦੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੇ ਪਾਠ ਦੇ ਭੋਗ ਪਾਏ ਜਾਏ ਹਨ। ਉਸ ਤੋਂ ਉਪਰੰਤ ਗੁਰੂ ਕਾ ਲੰਗਰ ਚੱਲੂਗਾ। ਉਸ ਦਰਮਿਆਨ ਕਥਾਵਾਚਕ ਜੋ ਕਿ ਆਪਣੀ ਕਥਾ ਨਾਲ ਸੰਗਤ ਨੂੰ ਨਿਹਾਲ ਕਰਨਗੇ। ਉਸ ਤੋਂ ਬਾਅਦ ਕੀਰਤਨ ਦਾ ਪ੍ਰੋਗਰਾਮ ਹੈ। ਭਾਈ ਲਾਭ ਸਿੰਘ ਜੀ ਅਕਾਲਗੜ੍ਹ ਵਾਲੇ ਨੇ, ਉਹ ਸੰਗਤਾਂ ਨੂੰ ਕੀਰਤਨ ਦੇ ਦੁਆਰਾ ਨਿਹਾਲ ਕਰਨਗੇ। ਉਸ ਤੋਂ ਬਾਅਦ ਪਾਠ ਦੇ ਭੋਗ ਪਾ ਕੇ ਵਾਹਿਗੁਰੂ ਜੀ ਕਾ ਖਾਲਸਾ, ਰਵਿਦਾਸ ਮਹਾਰਾਜ ਦਾ ਜਨਮ ਦਿਨ ਹੈ ਜੋ ਬੜੀ ਸ਼ਰਧਾ ਨਾਲ ਮਨਾਇਆ ਜਾਵੇਗਾ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਉਹ ਹੁੰਮ ਹੁਮਾ ਕੇ ਉਹ ਰਵਿਦਾਸ ਵਾਰਡ ਨੰਬਰ 3 ਗੁਰਦਾਸ ਰਵਿਦਾਸ ਭਵਨ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨ, ਤਾਂ ਕਿ ਸਾਰੇ ਹੀ ਮਿਲ ਕੇ ਰਵਿਦਾਸ ਮਹਾਰਾਜ ਜੀ ਦਾ ਜੋ ਜਨਮ ਦਿਹਾੜਾ ਹੈ 24 ਤਰੀਕ ਨੂੰ ਮਨਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਜਿਸ ਤਰ੍ਹਾਂ ਪ੍ਰਬੰਧਕਾਂ ਦੁਆਰਾ ਜਾਣਕਾਰੀ ਦਿੱਤੀ ਗਈ ਹੈ ਤੇ ਨਾਲ ਹੀ ਪਿੱਛੇ ਦੀਆਂ ਤਸਵੀਰਾਂ ਵੀ ਇੱਕ ਵਾਰ ਜ਼ਰੂਰ ਸਾਂਝੀਆਂ ਕਰ ਦਿਓ। ਗੁਰੂ ਮਹਾਰਾਜ ਦੀ ਸੁੰਦਰ ਪਾਲਕੀ ਹੈ ਜਿਹੜੀ ਫੁੱਲਾਂ ਦੇ ਨਾਲ ਸਜਾਈ ਗਈ ਹੈ ਤੇ ਉਹ ਇਸ ਨਗਰ ਕੀਰਤਨ ਦੀ ਜਿੱਥੇ ਅਗਵਾਈ ਗੁਰੂ ਸਾਹਿਬ ਖੁਦ ਕਰਨਗੇ, ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਛਤਰ ਛਾਇਆ ਹੇਠ ਜਿਹੜਾ ਅੱਜ ਦਾ ਨਗਰ ਕੀਰਤਨ ਹੈ, ਉਹ ਸਜਾਇਆ ਜਾਏਗਾ। ਤਿਆਰੀਆਂ ਬਿਲਕੁਲ ਮੁਕੰਮਲ ਹੋ ਚੁੱਕੀਆਂ ਨੇ ਤੇ ਕੁਝ ਹੀ ਮਿੰਟ ਦੇ ਵਿੱਚ ਨਗਰ ਕੀਰਤਨ ਦੀ ਆਰੰਭਤਾ ਜਿਹੜੀ ਇੱਥੋਂ ਕੀਤੀ ਜਾਵੇਗੀ। ਸੋ ਹੋਰ ਵੀ ਇੱਥੋਂ ਦੇ ਬਾਕੀ ਦੇ ਨਗਰ ਕੀਰਤਨ ਦੇ ਦ੍ਰਿਸ਼ ਦਿਖਾਵਾਂਗੇ, ਕਿੱਥੋਂ ਕਿੱਥੋਂ ਹੋ ਕੇ ਸ਼ਹਿਰ ਦੇ ਵਿੱਚ ਨਗਰ ਕੀਰਤਨ ਨਿਕਲ ਰਿਹਾ ਹੈ। ਤੇ ਬਣੇ ਰਹੋ ਇਸੇ ਤਰ੍ਹਾਂ ਦੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕੋਈ ਨਹੀਂ, ਕੋਈ ਨਹੀਂ।
ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਕੁਰਾਲੀ ਤੋਂ ਨਗਰ ਕੀਰਤਨ ਆਰੰਭਤਾ ਹੁੰਦੀ ਹੋਈ।
ਵਿਸ਼ਵਕਰਮਾ ਮੰਦਿਰ ਸਭਾ ਕੁਰਾਲੀ ਵੱਲੋਂ ਜਿਹੜਾ ਪੰਜ ਪਿਆਰਿਆਂ ਦੇ ਨਿਸ਼ਾਨ 'ਚ ਸਿੰਘਾਂ ਦਾ ਫੁੱਲਾਂ ਦੇ ਹਾਰ ਪਾ ਕੇ ਸਨਮਾਨ ਕੀਤਾ ਜਾ ਰਿਹਾ ਹੈ ਤੇ ਨਾਲ ਹੀ ਜੀ ਆਇਆਂ ਆਖਿਆ ਜਾ ਰਿਹਾ ਤੇ ਉਸ ਦੇ ਨਾਲ ਹੀ ਜਿਹੜੇ ਬਿਸਕੁਟ ਨੇ, ਉਹ ਵੀ ਸੰਗਤ ਰੂਪੀ ਵਰਤਾਏ ਜਾ ਰਹੇ ਨੇ। ਨਗਰ ਕੀਰਤਨ ਰਵਿਦਾਸ ਭਵਨ ਕੁਰਾਲੀ ਤੋਂ ਆਰੰਭ ਹੋ ਕੇ ਵਿਸ਼ਵਕਰਮਾ ਮੰਦਿਰ ਕੁਰਾਲੀ ਤੱਕ ਪਹੁੰਚ ਚੁੱਕਿਆ ਹੈ ਤੇ ਇਸ ਤੋਂ ਉਪਰੰਤ ਜਿਹੜਾ ਅੱਗੇ ਦੇ ਚਾਲੇ ਨੇ, ਬੱਸ ਸਟੈਂਡ ਹੁੰਦਾ ਹੋਇਆ ਚੰਡੀਗੜ੍ਹ ਰੋਡ ਤੋਂ ਫਿਰ ਉੱਤੋਂ ਦੀ ਦਸ਼ਮੇਸ਼ ਨਗਰ ਨੂੰ ਘੁੰਮ ਕੇ ਦੁਬਾਰਾ ਬਾਜ਼ਾਰਾਂ ਦੇ ਚੱਕਰ ਕੱਢ ਕੇ ਸ਼ਾਮ ਵੇਲੇ ਦੁਬਾਰਾ ਫੇਰ ਤੋਂ ਜਿਹੜੀ ਸਮਾਪਤੀ ਹੈ, ਸੰਪੂਰਨਤਾ ਹੈ, ਉਹ ਸ਼੍ਰੀ ਗੁਰੂ ਰਵਿਦਾਸ ਭਵਨ ਰੋਪੜ ਰੋਡ ਕੁਰਾਲੀ ਦੇ ਵਿਖੇ ਆ ਕੇ ਹੋਵੇਗੀ।
ਅੱਜ ਸ਼੍ਰੀ ਵਿਸ਼ਵਕਰਮਾ ਮੰਦਰ ਸਭਾ ਕੁਰਾਲੀ ਵੱਲੋਂ ਗੁਰੂ ਰਵਿਦਾਸ ਜੀ ਦੇ 647ਵੇਂ ਪ੍ਰਕਾਸ਼ ਪੁਰਬ ਦੀਆਂ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ। ਗੁਰੂ ਰਵਿਦਾਸ ਜੀ ਨੇ ਸਮਾਜ ਦੇ ਵਿੱਚ ਜਾਤ ਪਾਤ ਦੇ ਵਿਰੁੱਧ ਆਵਾਜ਼ ਉਠਾਈ। ਉਹਨਾਂ ਨੇ ਕਿਹਾ, "ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭੀ ਕੋ ਅੰਨ ਤੇ ਰਵਿਦਾਸ ਰਹੇ ਪ੍ਰਸੰਨ।" ਉਹਨਾਂ ਨੇ ਕਿਹਾ, ਛੋਟੇ ਬੜੇ ਸਭ ਸਮ ਰਹੇ, ਕਿ ਅਮੀਰ ਅਤੇ ਗਰੀਬ ਸਭ ਬਰਾਬਰ ਹੋਣੇ ਚਾਹੀਦੇ ਨੇ ਤੇ ਸਭ ਨੂੰ ਰੋਜੀ ਰੋਟੀ ਮਿਲਣੀ ਚਾਹੀਦੀ ਹੈ। ਸੋ ਇਹਨਾਂ ਨੇ ਇਹੋ ਜਿਹੇ ਸਮਾਜ ਦੀ ਨੀਂਹ ਪੱਥਰ ਉਸ ਵੇਲੇ ਰੱਖੀ ਜਦੋਂ ਸਮਾਜ ਜਿਹੜਾ ਸੀ ਬਹੁਤ ਸਾਰੀਆਂ ਜਾਤਾਂ ਵਿੱਚ ਵੰਡਿਆ ਹੋਇਆ ਸੀ। ਇਹਨਾਂ ਨੇ ਜਾਤ ਪਾਤ ਦੇ ਖਿਲਾਫ, ਬ੍ਰਾਹਮਣਵਾਦ ਦੇ ਖਿਲਾਫ ਆਵਾਜ਼ ਉਠਾਈ। ਸੋ ਅੱਜ ਆਪਾਂ ਉਹਨਾਂ ਦਾ 647ਵਾਂ ਪ੍ਰਕਾਸ਼ ਉਤਸਵ ਮਨਾ ਰਹੇ ਹਾਂ। ਇਸ ਖੁਸ਼ੀ ਦੇ ਵਿੱਚ ਮੈਂ ਸਾਰਿਆਂ ਨੂੰ ਇੱਕ ਵਾਰ ਫਿਰ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਸਮੂਹ ਚੈਨਲਾਂ ਦਾ ਮੈਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਭਗਤ ਰਵਿਦਾਸ ਦੀਆਂ ਸਿੱਖਿਆਵਾਂ ਨੂੰ ਲੋਕਾਂ ਤੱਕ ਪਹੁੰਚਾਉਣਾ ਹੈ। ਤੇ ਜੱਗੂ ਜੀ ਦਾ ਤੇ ਹੋਰ ਉਹਨਾਂ ਦੇ ਸਾਰੇ ਸਾਥੀਆਂ ਦਾ ਮੈਂ ਵਿਸ਼ਵਕਰਮਾ ਮੰਦਰ ਸਭਾ ਕੁਰਾਲੀ ਵੱਲੋਂ ਕੋਟਾਨ ਕੋਟਾਨ ਧੰਨਵਾਦ ਕਰਦਾ। Thank you.
ਜੀ ਦੇ ਜਨਮ ਦਿਹਾੜੇ ਤੇ ਮੁਬਾਰਕਬਾਦ ਦਿੰਦਾ ਹਾਂ। ਅਸੀਂ ਜੋ ਇਹ ਪੁਰਬ ਮਨਾਉਂਦੇ ਹਾਂ, ਅਸੀਂ ਆਪਣੇ ਗੁਰੂਆਂ ਵੱਲੋਂ, ਭਗਤਾਂ ਵੱਲੋਂ ਜੋ ਸਾਨੂੰ ਜ਼ਿੰਦਗੀ ਬਾਰੇ ਫਿਲਾਸਫੀ ਦਿੱਤੀ ਗਈ ਹੈ, ਉਹਨੂੰ ਰੀਨਿਊ ਕਰਦੇ ਹਾਂ ਤੇ ਆਪਣੇ ਬੀਤੇ ਹੋਏ ਜੀਵਨ ਤੇ ਝਾਤ ਮਾਰਦੇ ਹਾਂ ਕਿ ਅਸੀਂ ਇਹਨਾਂ ਦੀ ਸਿੱਖਿਆ ਤੇ ਕਿੰਨਾ ਕੁ ਚੱਲ ਸਕੇ ਹਾਂ। ਭਗਤ ਰਵਿਦਾਸ ਜੀ ਨੇ ਇੱਕ ਸਮਾਨਤਾ ਵਾਲਾ ਸਮਾਜ ਸਿਰਜਣ ਦੀ ਆਵਾਜ਼ ਉਠਾਈ ਸੀ, ਜਿਸ ਦੇ ਵਿੱਚ ਅਸੀਂ ਅੱਜ ਜੀ ਰਹੇ ਹਾਂ ਔਰ ਉਹਨਾਂ ਦੀ ਇਸ ਆਵਾਜ਼ ਦੇ ਤਹਿਤ ਅਸੀਂ ਆਪਣਾ ਜ਼ਿੰਦਗੀ ਦਾ ਆਨੰਦ ਮਾਣ ਰਹੇ ਹਾਂ। ਮੈਂ ਫਿਰ ਸਾਰੇ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਤੇ ਮੁਬਾਰਕਬਾਦ ਦਿੰਦਾ ਹਾਂ ਤੇ ਉਮੀਦ ਕਰਦਾ ਕਿ ਸਾਰੇ ਆਪਣੇ ਗੁਰੂਆਂ ਦੀ ਜੋ ਦਿੱਤੀ ਹੋਈ ਸਿੱਖਿਆ ਹੈ, ਉਹਤੇ ਚੱਲਣ ਦਾ ਪੂਰਨ ਕੋਸ਼ਿਸ਼ ਕਰਾਂਗੇ ਔਰ ਆਪਣੇ ਜੀਵਨ ਨੂੰ ਸਫਲ ਬਣਾਵਾਂਗੇ।
ਮਹਾਰਾਜ ਜੀ ਦਾ ਪ੍ਰਕਾਸ਼ ਗੁਰਪੁਰਬ ਸ਼ਰਧਾ ਭਾਵਨਾ ਸੰਗਤਾਂ ਮਨਾ ਰਹੀਆਂ ਨੇ। ਗੁਰੂ ਰਵਿਦਾਸ ਸਭਾ ਕੁਰਾਲੀ ਵਿਖੇ ਇਹ ਸਾਲਾਨਾ ਨਗਰ ਕੀਰਤਨ ਪ੍ਰਾਰੰਭ ਹੋਣ ਜਾ ਰਹੇ ਨੇ, ਜਿਹਦੇ ਸੰਗਤਾਂ ਬੜੀ ਸ਼ਰਧਾ ਭਾਵਨਾ ਸਹਿਤ ਇਹ ਦਿਹਾੜਾ ਮਨਾਉਂਦੀਆਂ ਨੇ। ਭਗਤ ਸ੍ਰੀ ਰਵਿਦਾਸ ਜੀ ਮਹਾਰਾਜ ਜੀ ਦੇ ਗੁਰਪੁਰਬ ਮਨਾਏ ਜਾ ਰਹੇ ਨੇ। ਇਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ, ਜਿੱਥੇ ਦਸਾਂ ਗੁਰੂਆਂ ਨੂੰ ਨਮਸਕਾਰ ਕਰਦੇ, ਉੱਥੇ ਗੁਰੂ ਸਾਹਿਬਾਨਾਂ ਨੂੰ ਵੀ ਨਮਸਕਾਰਾਂ, ਭਗਤ ਸਾਹਿਬ ਨੂੰ ਨਮਸਕਾਰਾਂ ਹੁੰਦੀਆਂ ਨੇ। ਮਹਾਰਾਜ ਦੀ ਗੁਰਬਾਣੀ ਗੁਰੂ ਗ੍ਰੰਥ ਦਰਜ ਹੈ, ਜਿਹਦੇ ਵਿੱਚ ਸਾਨੂੰ ਅਨੇਕਾਂ ਕੁਰੀਤੀਆਂ ਤੋਂ ਮਹਾਰਾਜ ਨੇ ਵਰਜਿਆ ਹੈ, ਸਾਨੂੰ ਆਪਣੀ ਸੱਚੀ ਸੁੱਚੀ ਕਿਰਤ ਕਰਨ ਦੇ ਲਈ ਪ੍ਰੇਰਿਤ ਕੀਤਾ ਹੈ। ਸਾਰੀ ਗੁਰਬਾਣੀ ਸਾਨੂੰ ਉਪਦੇਸ਼ ਦਿੰਦੀ ਹੈ, ਜੋ ਕਿ ਗੁਰੂ ਸਾਹਿਬਾਨਾਂ ਨੇ, ਭਗਤਾਂ ਨੂੰ ਉਪਦੇਸ਼ ਦਿੱਤੇ, ਉਹਨਾਂ ਤੇ ਚੱਲਣ ਦੀ ਜ਼ਰੂਰਤ ਹੈ। ਜਿੱਥੇ ਅਸੀਂ ਇਹ ਗੁਰਪੁਰਬ ਮਨਾਉਂਦੇ ਹਾਂ ਸਾਧ ਸੰਗਤ ਜੀ, ਉੱਥੇ ਗੁਰੂਆਂ ਦੇ ਭਗਤ ਦੱਸੇ ਹੋਏ ਉਪਦੇਸ਼ਾਂ ਚੱਲਣ ਦੀ ਲੋੜ ਹੈ, ਅਮਲ ਕਰਨ ਦੀ ਲੋੜ ਹੈ, ਤਾਂ ਹੀ ਇਹ ਸਾਡੇ ਗੁਰਪੁਰਬ ਮਨਾਏ ਸਫਲ ਹੋ ਸਕਦੇ ਨੇ, ਜੇ ਅਸੀਂ ਚੰਗੇ ਸਮਾਜ ਦੀ ਸਿਰਜਣਾ ਕਰੀਏ। ਭਗਤ ਜੀਆਂ ਨੇ ਅਨੇਕਾਂ ਪ੍ਰਕਾਰ ਦੀਆਂ ਕੁਰੀਤੀਆਂ ਦਾ ਵਿਰੋਧ ਕੀਤਾ, ਰਾਜੇ ਰਾਣਿਆਂ ਦਾ ਵਿਰੋਧ ਕੀਤਾ, ਦੁਨੀਆ ਸਿੱਧੇ ਰਾਹ ਪਾਇਆ ਹੈ, ਭਗਤੀ ਕੀਤੀ, ਬੰਦਗੀ ਕੀਤੀ ਅਤੇ ਆਪਣੀ ਕਿਰਤ ਕਮਾਈ ਕੀਤੀ ਹੈ, ਸੱਤ ਸੱਚ ਦੀ ਕਮਾਈ ਕੀਤੀ ਉਹਨਾਂ ਨੇ। ਉਹਨਾਂ ਦੇ ਦੱਸੇ ਹੋਏ ਪਾਏ ਪੂਰੇ ਚੱਲਣ ਦੀ ਲੋੜ ਹੈ, ਤਾਂ ਹੀ ਸਾਡੇ ਮਨਾਏ ਹੋਏ ਗੁਰਪੁਰਬ, ਕੀਤੀਆਂ ਹੋਈਆਂ ਮਿਹਨਤ ਸਫਲੀਆਂ ਸਾਜੇ। ਅਸੀਂ ਚੰਗੇ ਸਮਾਜ ਦੇ ਵਿੱਚ ਵਿਚਰੀਏ, ਚੰਗੇ ਸਮਾਜ ਸਿਰਜਣਾ ਕਰੀਏ, ਨਸ਼ੇ ਪੱਤੇ ਤਿਆਗ ਕਰੀਏ, ਆਪਣੀ ਕਿਰਤ ਕਰੀਏ ਸੱਚੀ ਸੁੱਚੀ ਅਤੇ ਗਰੀਬ ਦਾ ਭਲ ਵੰਡ ਛਕੀਏ, ਨਾਮ ਜਪ ਕਿਰਤ ਕਰੀਏ ਤੇ ਉਪਦੇਸ਼ ਨੂੰ ਅਪਣਾਈਏ, ਤਾਂ ਹੀ ਸਾਡੇ ਸਫਲ ਹੋ ਸਕਦੇ ਨੇ। ਇੱਥੇ ਨਗਰ ਆਰੰਭ ਹੋਣ ਜਾ ਰਿਹਾ ਹੈ। ਮੈਂ ਸਾਰੀਆਂ ਸੰਗਤ ਲੱਖ ਲੱਖ ਵਧਾਈਆਂ ਦਿੰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਬਹਾਦਰ ਸਿੰਘ ਜੀ ਓਕੇ ਸਿਲਾਈ ਮਸ਼ੀਨ ਵਾਲੇ ਔਰ ਖੁਸ਼ਵੀਰ ਹੈਪੀ ਜੀ ਐਮਸੀ ਸਾਹਿਬ ਔਰ ਡਾਕਟਰ ਸਾਹਿਬ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਗੁਰੂ
ਇੱਕ ਮਿੰਟ। ਵੀਰ ਜੀ, ਅੱਜ ਨਗਰ ਕੀਰਤਨ ਸਜਾਏ ਜਾ ਰਹੇ ਕੁਰਾਲੀ ਦੇ ਵਿੱਚ ਜੀ, ਕੀ ਕਹਿਣਾ ਚਾਹੋਗੇ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਨੂੰ?
ਬਹੁਤ ਹੀ ਭਾਗਾਂ ਵਾਲਾ ਦਿਨ ਹੈ ਜੀ ਕਿ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਜਿਹੜਾ ਕਿ 647ਵਾਂ ਪੂਰੀ ਦੁਨੀਆ ਦੇ ਵਿੱਚ ਹਰਸ਼ ਉੱਲਾਸ ਨਾਲ ਮਨਾਇਆ ਜਾ ਰਿਹਾ ਹੈ ਜੀ। ਉਸ ਦੇ ਸੰਬੰਧ ਦੇ ਵਿੱਚ ਪਹਿਲਾਂ ਤਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਜਿਹੜੇ ਗੁਰੂ ਰਵਿਦਾਸ ਜੀ ਨਾਮ ਲੇਵਾ ਸੰਗਤ ਨੂੰ ਸਾਰੀ ਨੂੰ ਮੈਂ ਲੱਖ ਲੱਖ ਵਧਾਈਆਂ ਦਿੰਦਾ ਉਹਨਾਂ ਦੇ ਪ੍ਰਕਾਸ਼ ਪੁਰਬ ਦੀਆਂ। ਔਰ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਜਿਹੜੀ ਉਹਨਾਂ ਦੀ ਬਾਣੀ ਹੈ, ਉਸ 'ਤੇ ਅਮਲ ਕਰਕੇ, ਜਿਹੜੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦਰਜ ਹੈ, ਜਿੱਥੇ ਆਪਾਂ ਦਸਾਂ ਗੁਰੂਆਂ ਨੂੰ, ਭਗਤਾਂ ਨੂੰ ਮੱਥਾ ਟੇਕਦੇ ਹਾਂ, ਉਸ ਦੇ ਵਿੱਚ ਅਸੀਂ ਗੁਰੂ ਸ੍ਰੀ ਰਵਿਦਾਸ ਜੀ ਮਹਾਰਾਜ ਜੀ ਨੂੰ ਵੀ ਆਪਾਂ ਨਤਮਸਤਕ ਹੁੰਦੇ ਹਾਂ। ਆਪਾਂ ਨੂੰ ਲੋੜ ਹੈ ਉਹਨਾਂ ਦੀ ਜੋ ਸਿੱਖਿਆ, ਉਹਨਾਂ ਦੀ ਬਾਣੀ ਹੈ, ਉਸ 'ਤੇ ਅਮਲ ਕਰਨ ਦੀ, ਉਸ 'ਤੇ ਚੱਲਣ ਦੀ। ਔਰ ਮੈਂ ਸਮੁੱਚੀ ਸੰਗਤ ਦਾ, ਸਾਡੇ ਸ਼ਹਿਰ ਦੇ ਜਿਹੜੇ ਕਿ ਸਾਡੇ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਜਿਹੜੀ ਸਾਰੇ ਹੀ ਸੰਗਤ ਅੱਜ ਉਹਨਾਂ ਦੀ ਸ਼ੋਭਾ ਦੇ ਵਿੱਚ ਯਾਤਰਾ ਜੋ ਅੱਜ ਨਿਕਲ ਰਹੀ ਹੈ, ਅਸੀਂ ਉਸ ਦਾ ਸਵਾਗਤ ਕਰਦੇ ਹਾਂ। ਔਰ ਮੈਂ ਸਾਰੀ ਸੰਗਤ ਨੂੰ ਅੱਜ ਗੁਰੂ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰੋਪਾ ਭੇਟ ਕੀਤੇ ਜਾ ਰਹੇ ਨੇ। ਸੋ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸ਼੍ਰੀ ਗੁਰੂ ਰਵਿਦਾਸ ਕਮੇਟੀ ਵਾਰਡ ਨੰਬਰ 12, ਉਹਨਾਂ ਦੀ ਸਮੂਹ ਸਾਧ ਸੰਗਤ ਵੱਲੋਂ।
ਹੁਣ ਨਾਮ ਚੋਰੀ ਦਾਤਿਆ।
ਜਨਮਾਂ ਦੇ ਵਿਛੜੇ, ਹੁਣ ਨਾ ਕੋਈ ਮਾਲਕਾ। ਅੱਗੇ ਕਈ ਜਨਮਾਂ ਦੇ ਵਿਛੜੇ, ਹੁਣ ਨਾ ਕੋਈ ਮਾਲਕਾ।
ਸਾਡੇ ਇਲਾਕੇ ਦੀ ਸ਼ਾਨ ਪ੍ਰਸਿੱਧ ਜਰਨਲਿਸਟ ਸਾਹਿਬ ਬਤਰਾ ਸਾਹਿਬ, ਉਹਨਾਂ ਦੇ ਸਾਥੀ ਚੌਹਾਨ ਸਾਹਿਬ, ਜੋ ਬਹੁਤ ਸੋਹਣੀ ਖਬਰ ਹੈ।